ਸਾਡੀਆਂ ਬੀਬੀਆਂ ਭੈਣਾਂ ਮਾਈ ਭਾਗੋ ਹੋ ਸਕਦੀਆਂ, ਬੀਬੀ ਸ਼ਰਨ ਕੌਰ ਹੋ ਸਕਦੀਆਂ, ਪਰ ਇਹੋ ਜਿਹੀ ਘਟੀਆ ਲੜਕੀ ਨਹੀਂ ਹੋ ਸਕਦੀਆਂ। ਮੈਂ ਸਮਝਦੀ ਹਾਂ ਸਾਡੇ ਸਮਾਜ ਵਿੱਚੋਂ ਗੰਦ ਖਤਮ ਹੋ ਗਿਆ। ਭਈਏ ਰਾਣੀ ਕੰਚਨ ਕੁਮਾਰੀ ਨੇ ਸਾਡੇ ਕੌਰ ਸ਼ਬਦ ਨੂੰ ਵੀ ਬਦਨਾਮ ਕੀਤਾ। ਗਜਨੀ ਦੇ ਬਾਜ਼ਾਰ ਵਿੱਚ ਔਰਤਾਂ ਨੂੰ ਟਕੇ ਟਕੇ ਤੇ ਵੇਚਿਆ ਜਾਂਦਾ ਸੀ 15ਵੀਂ ਸਦੀ 'ਚ, ਤਾਂ ਗੁਰੂ ਨਾਨਕ ਸਾਹਿਬ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਮਿਹਣਾ ਮਾਰਿਆ ਸੀ। ਜਾਂਬਾਜ਼ ਯੋਧਿਆਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਸਾਡੀਆਂ ਕੁੱਖਾਂ 'ਚੋਂ ਹਰੀ ਸਿੰਘ ਨਲੂਏ ਵਰਗੇ ਜੰਮੇ, ਸਾਡੀਆਂ ਕੁੱਖਾਂ 'ਚੋਂ ਮਹਾਰਾਜਾ ਰਣਜੀਤ ਸਿੰਘ ਵਰਗੇ ਜੰਮੇ। ਜਿਹੜੇ ਕੱਪੜੇ ਟਰਾਂਸਪੇਰੈਂਟ ਹੈ, ਜਿਨ੍ਹਾਂ ਵਿੱਚੋਂ ਤੁਹਾਡਾ ਜਿਸਮ ਦਿਖਦਾ, ਉਹ ਮੂਰਖ ਤੇ ਗਵਾਰ ਲੋਕ ਪਹਿਨਦੇ ਆ। ਕੁਐਸਚਨ ਜਿਹੜਾ ਤੁਸੀਂ ਪੁੱਛਿਆ ਬਹੁਤ ਡੂੰਘਾ ਤੇ ਕ੍ਰਿਟੀਕਲ ਕੁਐਸਚਨ ਹੈ ਤੁਹਾਡਾ। ਭੈਣ ਆਪਣੀ ਪਤੀ, ਆਪਣੀ ਬੇਟੀ ਕੱਪੜਿਆਂ ਦੇ ਵਿੱਚ ਹੀ ਚੰਗੀ ਲੱਗੂਗੀ। ਇਹ ਤਾਂ ਕਾਂ ਮਾਰ ਕੇ ਟੰਗਿਆ, ਵਾਹਿਗੁਰੂ ਦੀ ਕਿਰਪਾ ਹੋ ਚੁੱਕੀ ਹੈ, ਹੁਣ ਮਾੜੇ ਕੰਟੈਂਟ ਨਹੀਂ ਬਣਨਗੇ। ਅਸੀਂ ਇੱਕ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਅਸੀਂ ਕਿਸੇ ਦੇ ਮਰਨ ਦਾ ਚਾਅ ਤਾਂ ਨਹੀਂ ਕਰ ਸਕਦੇ, ਪਰ ਮੈਂ ਇਸ ਲੜਕੀ ਦੇ ਮਰਨ ਤੇ ਬਹੁਤ ਖੁਸ਼ ਹਾਂ। ਤੇ ਸੋਧਾ ਲਾਉਣਾ ਸਾਡੀ ਸਿੱਖ ਭਾਸ਼ਾ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਅਸੀਂ ਖੁਸ਼ ਹਾਂ। ਸਹੁਰਾ ਸਾਡਾ ਪਿਓ ਹੁੰਦਾ, ਜੇਠ ਦਿਓਰ ਸਾਡਾ ਭਰਾ ਹੁੰਦਾ, ਉਹ ਵਿਸ਼ਿਆਂ ਦੇ ਰਿਸ਼ਤਿਆਂ ਦੇ ਪਿਆਰ ਨੂੰ ਵੀ ਜਾਂ ਉਹਨਾਂ ਦੇ ਰਿਸ਼ਤਿਆਂ ਦੀ ਜਿਹੜੀ ਮਾਣ ਮਰਿਆਦਾ ਹੈ ਉਹਨੂੰ ਵੀ ਤਾਰ-ਤਾਰ ਕੀਤਾ। ਇਹਨੂੰ ਚੰਗੀ ਸਜ਼ਾ ਮਿਲੀ ਹੈ, ਇਹਨੂੰ ਸਗੋਂ ਇਸ ਤੋਂ ਪਹਿਲਾਂ ਹੀ ਕਤਲ ਹੋ ਜਾਣੀ ਚਾਹੀਦੀ ਸੀ।
ਦਰਸ਼ਕੋ, ਅਸ਼ਲੀਲ ਕੰਟੈਂਟ ਦੀ ਗੱਲ ਕਰ ਲਈਏ, ਪੋਰਨੋਗ੍ਰਾਫੀ ਦੀ ਗੱਲ ਕਰ ਲਈਏ ਤਾਂ ਵਰਲਡ ਦੇ ਵਿੱਚ ਇੱਕ ਬਹੁਤ ਵੱਡਾ ਬਿਜ਼ਨਸ ਇਹਦਾ ਬਣ ਚੁੱਕਿਆ। ਦੂਜੇ ਨੰਬਰ ਦੇ ਵਿੱਚ ਵਰਲਡ ਦੇ ਵਿੱਚ ਦੂਜੇ ਨੰਬਰ ਤੇ ਭਾਰਤ ਆਉਂਦਾ, ਜਿੱਥੇ ਸਭ ਤੋਂ ਵੱਧ ਇਹ ਕੰਟੈਂਟ ਦੇਖਿਆ ਜਾਂਦਾ। ਉਹਦੇ ਨਾਲ ਰਲਦਾ ਮਿਲਦਾ ਜਿਹਨੂੰ ਅੱਧ ਨਗਨ ਕਿਹਾ ਜਾਂਦਾ ਹੈ, ਇਦਾਂ ਦਾ ਕੰਟੈਂਟ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਜਾਂਦਾ ਹੈ। ਫੇਸਬੁੱਕ, ਇੰਸਟਾਗ੍ਰਾਮ, ਟਿਕਟੌਕ ਦੇ ਉੱਤੇ ਰੀਲਾਂ ਪਾਈਆਂ ਜਾਂਦੀਆਂ ਨੇ ਉਦਾਂ ਦੇ ਕੰਟੈਂਟ ਦੀਆਂ, ਆਪਣੀ ਆਮਦਨ ਦਾ ਜ਼ਰੀਆ ਬਣਾਉਣ ਲਈ, ਆਪਣੀ ਰੋਜੀ ਰੋਟੀ ਚਲਾਉਣ ਦੇ ਲਈ। ਪਰ ਉਹ ਸਮਾਜ ਦੇ ਲਈ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਉਹਦੇ ਨਤੀਜੇ ਪਿਛਲੇ ਦਿਨੀ ਸਾਹਮਣੇ ਆਏ ਨੇ। ਕੰਚਨ ਕੁਮਾਰੀ ਉਰਫ Kamal Kaur Bhabhi ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਡਬਲ ਮੀਨਿੰਗ ਵੀਡੀਓ ਅਪਲੋਡ ਕਰਦੀ ਹੈ ਤੇ ਉਹਦਾ ਪਿਛਲੇ ਦਿਨੀ ਕਤਲ ਹੋ ਜਾਂਦਾ ਹੈ। ਉਹਦੇ ਕਤਲ ਨੂੰ ਬਹੁਤੇ ਲੋਕ ਨੇ ਜਿਹੜੇ ਉਹ ਜਾਇਜ਼ ਠਹਿਰਾਉਂਦੇ ਨੇ ਕਿ ਸਮਾਜ ਦੇ ਵਿੱਚ ਗੰਦ ਪਾਇਆ ਹੋਇਆ ਸੀ, ਕਤਲ ਹੋ ਗਿਆ ਤਾਂ ਚੰਗੀ ਗੱਲ ਹੈ। ਪਰ ਦੂਜਾ ਗੱਲ ਇਹ ਹੈ ਵੀ ਜਿਹੜੇ ਉਹਦੇ ਫੋਲੋਵਰ ਨੇ ਉਹ ਵੱਡੀ ਗਿਣਤੀ ਦੇ ਵਿੱਚ ਫੋਲੋਵਰ ਸੀ ਤੇ ਉਹ ਪੰਜਾਬ ਦੇ ਹੀ ਜ਼ਿਆਦਾਤਰ ਫੋਲੋਵਰ ਨੇ। ਉਹ ਲੋਕ ਕੌਣ ਨੇ ਜਿਹੜੇ ਉਹਨੂੰ ਫੋਲੋ ਕਰਦੇ ਸੀ? ਕਮਲ ਕੌਰ ਦਾ ਕਤਲ ਕੀਤਾ, ਬਿਲਕੁਲ ਸਹੀ ਕੀਤਾ। ਅੱਜ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਰਜਿੰਦਰ ਕੌਰ ਜੈਤੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਸਤਰੀ ਵਿੰਗ ਦੇ ਪ੍ਰਧਾਨ, ਪੰਜਾਬ ਦੇ ਪ੍ਰਧਾਨ ਮੇਰੇ ਨਾਲ ਮੌਜੂਦ ਰਹਿਣਗੇ। ਇਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਨੇ ਪਿਛਲੇ ਸਮੇਂ ਜੈਤੋ ਦੇ ਇੱਕ ਗੁਰਦੁਆਰਾ ਦੇ ਵਿੱਚੋਂ ਇੱਕ ਇਦਾਂ ਦਾ ਹੀ ਕੇਸ ਸਾਹਮਣੇ ਲਿਆਂਦਾ ਸੀ। ਬਹੁਤ ਔਖਾ ਹੈ ਇੱਕ ਧਰਮ ਦੇ ਖਿਲਾਫ ਉਸੇ ਧਰਮ ਦੇ ਵਿੱਚ ਰਹਿੰਦਿਆਂ ਉਹਦੀਆਂ ਨਾਕਾਮੀਆਂ ਗਿਣਾਉਣੀਆਂ, ਉਹ ਇਹਨਾਂ ਨੇ ਜੱਗ ਜ਼ਾਹਰ ਕੀਤੀਆਂ ਸੀ। ਚੈਨਲ waqt de bol ਤੇ ਮੈਂ ਹਰਪ੍ਰੀਤ ਸਿੰਘ ਕੈਹਲ ਤੁਹਾਡਾ ਸਭ ਦਾ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿ ਫਤਿਹ।
ਜੀ ਬੀਬੀ ਜੀ, ਜਿਵੇਂ ਆਪਾਂ ਗੱਲ ਕਰੀਏ ਵੀ ਇਹ ਗਲਤ ਕੰਟੈਂਟ, ਅਸ਼ਲੀਲ ਕੰਟੈਂਟ, ਡਬਲ ਮੀਨਿੰਗ ਕੰਟੈਂਟ ਸਮਾਜ ਦੇ ਵਿੱਚ ਪਰੋਸਣ ਵਾਲੇ ਵਿਅਕਤੀ ਨੇ ਜਿਹੜੇ, ਉਹ ਤਾਂ ਇੱਕ ਪਾਸੇ ਨੇ, ਇਹਨਾਂ ਨੂੰ ਦੇਖਣ ਵਾਲੇ ਵਿਅਕਤੀ ਕੌਣ ਨੇ?
ਹਰਪ੍ਰੀਤ ਜੀ, ਬੜਾ ਵਧੀਆ ਸਵਾਲ ਤੁਸੀਂ ਕੀਤਾ ਤੇ ਪਰ ਮੈਂ ਜਿਹੜੇ ਮੁੱਦੇ ਦੀ ਗੱਲ ਤੁਹਾਡੇ ਨਾਲ ਕਰਨੀ ਹੈ, ਜਿਹੜੀ ਇਹ ਕਮਲ ਆਪਣਾ ਆਪ ਨੂੰ ਕੰਚਨ ਕੁਮਾਰੀ ਹੈ ਬੇਸਿਕਲੀ, ਇਹਦੇ ਮਰਨ ਤੇ ਚਾਹੇ ਲੋਕਾਂ ਨੇ ਕੁਝ ਵੀ ਰਿਐਕਟ ਕੀਤਾ, ਅਸੀਂ ਇੱਕ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਅਸੀਂ ਕਿਸੇ ਦੇ ਮਰਨ ਦਾ ਚਾਅ ਤਾਂ ਨਹੀਂ ਕਰ ਸਕਦੇ, ਪਰ ਮੈਂ ਇਸ ਲੜਕੀ ਦੇ ਮਰਨ ਤੇ ਬਹੁਤ ਖੁਸ਼ ਹਾਂ, ਕਿਉਂਕਿ ਇੱਕ ਔਰਤ ਹੋਣ ਦੇ ਨਾਤੇ ਮੈਂ ਮਹਿਸੂਸ ਕਰਦੀ ਹਾਂ ਕਿ ਇਹਨੇ ਸਾਡੀਆਂ ਨੈਤਿਕ ਕਦਰਾਂ ਕੀਮਤਾਂ ਨੂੰ ਬੜਾ ਨੁਕਸਾਨ ਕੀਤਾ। ਇਸ ਲੜਕੀ ਨੇ ਇੰਨੇ ਘਟੀਆ ਆਪਦੇ ਮਤਲਬ ਰੋਲ ਅਦਾ ਕੀਤੇ, ਮੈਂ ਇਹਨੂੰ ਪਹਿਲਾਂ ਕਦੇ ਨਹੀਂ ਸੀ ਦੇਖਿਆ। ਇਹਦੀ ਮੌਤ ਤੋਂ ਬਾਅਦ ਜਦੋਂ ਰੀਲਾਂ ਆਈਆਂ, ਚਾਹੇ ਇੰਸਟਾਗ੍ਰਾਮ ਹੈ ਚਾਹੇ ਸੋਸ਼ਲ ਮੀਡੀਆ, ਇਸ ਲੜਕੀ ਨੇ ਬੜਾ ਗੰਦ ਪਾਇਆ ਹੋਇਆ ਸੀ। ਸਾਡਾ ਸਮਾਜ, ਅਸੀਂ ਗੁਰੂਆਂ ਪੀਰਾਂ ਦੀ ਧਰਤੀ ਨੂੰ ਬਿਲੋਂਗ ਕਰਦੇ ਹਾਂ, ਸਾਡੇ ਸਮਾਜ ਵਿੱਚ ਜਾਂ ਸਾਡੇ ਗੁਰੂਆਂ ਨੇ ਸਾਨੂੰ ਗੁਰਬਾਣੀ ਰਾਹੀਂ ਇੱਕ ਔਰਤ ਨੂੰ ਬੜਾ ਪਿਆਰਾ ਤੇ ਉੱਚਾ ਦਰਜਾ ਦਿੱਤਾ ਹੈ। ਜੇ ਅੱਜ ਅਸੀਂ ਸ਼ਾਨ ਨਾਲ ਇਸ ਮੁਕਾਮ ਤੇ ਬੈਠੇ ਹਾਂ, ਸਾਡੇ ਗੁਰੂਆਂ ਦੀ ਬਦੌਲਤ ਹੈ। ਗਜਨੀ ਦੇ ਬਾਜ਼ਾਰ ਵਿੱਚ ਔਰਤਾਂ ਨੂੰ ਟਕੇ ਟਕੇ ਤੇ ਵੇਚਿਆ ਜਾਂਦਾ ਸੀ 15ਵੀਂ ਸਦੀ 'ਚ, ਤਾਂ ਗੁਰੂ ਨਾਨਕ ਸਾਹਿਬ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਮਿਹਣਾ ਮਾਰਿਆ ਸੀ, ਏਤੀ ਮਾਰ ਪਈ ਕੁਰਲਾਣੇ ਤੈਕੀ ਦਰਦ ਨਾ ਆਇਆ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨਿਅਨ ਗਲ ਵਿੱਚ ਆਵੇ ਧੂੜ, ਮਹਿਲਾਂ ਅੰਦਰ ਹੁੰਦੀਆਂ ਹੁਣ ਰਹਿਣ ਨਾ ਮਿਲਣ ਹਦੂਰ, ਆਦੇਸ ਬਾਬਾ ਆਦੇਸ ਰਹਾਓ। ਜਿਹੜੀਆਂ ਔਰਤਾਂ ਆਪਣੇ ਪਤੀਆਂ ਨਾਲ ਹਾਰ ਸ਼ਿੰਗਾਰ ਲਾ ਕੇ ਸੋਹਣਾ ਜੀਵਨ ਬਤੀਤ ਕਰਦੀਆਂ ਸੀ, ਅੱਜ ਉਹਨਾਂ ਦੇ ਗਲਾਂ ਵਿੱਚ ਕੇਸ ਜਟਾਵਾਂ ਦੇ ਰੂਪ ਵਿੱਚ ਪਏ ਹੋਏ ਨੇ, ਤਾਂ ਅਕਾਲ ਪੁਰਖ ਵਾਹਿਗੁਰੂ ਨੂੰ ਮਿਹਣਾ ਮਾਰਿਆ ਸੀ। ਸਾਡੇ ਗੁਰੂਆਂ ਨੇ ਸਾਨੂੰ ਬਹੁਤ ਪਿਆਰਾ ਮੁਕਾਮ ਦਿੱਤਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਤੀ ਪ੍ਰਥਾ ਦਾ ਵਿਰੋਧ ਕੀਤਾ। ਉਦੋਂ ਸਤੀ ਪ੍ਰਥਾ ਦਾ ਕਿੰਨਾ ਬੋਲਬਾਲਾ ਸੀ। ਇੱਕ ਔਰਤ ਦਾ ਪਤੀ ਗੁਜ਼ਰ ਜਾਂਦਾ, ਉਹਨੂੰ ਧੱਕੇ ਨਾਲ ਢੋਲ ਢਮਾਕੇ ਵਜਾ ਕੇ ਰੋਂਦੀ ਪਿੱਟਦੀ ਨੂੰ ਅੱਗ ਵਿੱਚ ਸਿੱਟ ਦਿੱਤਾ ਜਾਂਦਾ ਸੀ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਇਸ ਜਿਹੜੀ ਛੋਟੀ ਉਮਰ ਦੀ ਲੜਕੀ ਦਾ ਪਤੀ ਗੁਜ਼ਰ ਗਿਆ, ਉਹਦਾ ਸਮਾਜ, ਉਹਦੇ ਮਾਮੇ, ਚਾਚੇ, ਭੈਣ ਭਰਾ ਇੱਕ ਪ੍ਰਬੰਧ ਕਰਨ, ਉਸ ਬੱਚੀ ਦਾ ਦੂਜਾ ਵਿਆਹ ਕੀਤਾ ਜਾਵੇ। ਸਾਡੇ ਗੁਰੂਆਂ ਨੇ ਸਾਨੂੰ ਪਿਆਰਾ ਮੁਕਾਮ ਦਿੱਤਾ, ਇੱਜ਼ਤ ਵਾਲਾ ਮੁਕਾਮ ਦਿੱਤਾ। ਅੱਜ ਅਸੀਂ ਸ਼ਾਨ ਵਾਲਾ ਜੀਵਨ ਬਤੀਤ ਕਰ ਰਹੀਆਂ। ਸਾਡੀਆਂ ਬੀਬੀਆਂ ਭੈਣਾਂ ਮਾਈ ਭਾਗੋ ਹੋ ਸਕਦੀਆਂ, ਬੀਬੀ ਸ਼ਰਨ ਕੌਰ ਹੋ ਸਕਦੀਆਂ, ਪਰ ਇਹੋ ਜਿਹੀ ਘਟੀਆ ਲੜਕੀ ਨਹੀਂ ਹੋ ਸਕਦੀਆਂ। ਮੈਂ ਸਮਝਦੀ ਹਾਂ ਸਾਡੇ ਸਮਾਜ ਵਿੱਚੋਂ ਗੰਦ ਖਤਮ ਹੋ ਗਿਆ। ਇਹਨੇ ਸਾਡੀਆਂ ਨੈਤਿਕ ਕਦਰਾਂ ਕੀਮਤਾਂ ਘਟਾਤੀਆਂ। ਸਾਡੇ ਗੁਰਬਾਣੀ ਵਿੱਚ ਸਾਨੂੰ ਕੀ ਦੱਸਿਆ ਕਿ ਸਾਰੇ ਹੀ ਜੇ ਆਪਣੇ ਪਤੀ ਤੋਂ ਇਲਾਵਾ ਸਾਰੇ ਮਨੁੱਖ ਹੈ, ਮੁੰਡੇ ਹੈ ਚਾਹੇ ਵੱਡੇ ਆ, ਉਹ ਸਾਡੇ ਭਰਾ ਹੋ ਸਕਦੇ ਨੇ, ਸਾਡੇ ਪਿਓ ਹੋ ਸਕਦੇ ਨੇ। ਇਸ ਲੜਕੀ ਨੇ, ਸਹੁਰਾ ਸਾਡਾ ਪਿਓ ਹੁੰਦਾ, ਜੇਠ ਦਿਓਰ ਸਾਡਾ ਭਰਾ ਹੁੰਦਾ, ਉਹ ਵਿਸ਼ਿਆਂ ਦੇ ਰਿਸ਼ਤਿਆਂ ਦੇ ਪਿਆਰ ਨੂੰ ਵੀ ਜਾਂ ਉਹਨਾਂ ਦੇ ਰਿਸ਼ਤਿਆਂ ਦੀ ਜਿਹੜੀ ਮਾਣ ਮਰਿਆਦਾ ਹੈ ਉਹਨੂੰ ਵੀ ਤਾਰ-ਤਾਰ ਕੀਤਾ। ਇਹਨੂੰ ਚੰਗੀ ਸਜ਼ਾ ਮਿਲੀ ਹੈ, ਇਹਨੂੰ ਸਗੋਂ ਇਸ ਤੋਂ ਪਹਿਲਾਂ ਹੀ ਕਤਲ ਹੋ ਜਾਣੀ ਚਾਹੀਦੀ ਸੀ। ਮੈਂ ਇੱਕ ਸਿੱਖ ਲੇਡੀ ਹਾਂ, ਸਿੱਖ ਬਹੁਤ ਵਧੀਆ ਕੂਲੇ ਦਿਲ ਦਾ ਹੁੰਦਾ। ਦੁਸ਼ਮਣ ਲਈ ਅਸੀਂ ਕਟਾਰ ਹੈ, ਪਰ ਅਸੀਂ ਨਰਮ ਦਿਲ ਵੀ ਬੜੇ ਹਾਂ। ਮੈਂ ਕਿਸੇ ਦੀ ਮਰਨ ਤੇ ਜਸ਼ਨ ਨਹੀਂ ਮਨਾ ਸਕਦੀ, ਪਰ ਇਹਨੇ ਗੰਦ ਹੀ ਇੰਨਾ ਪਾਇਆ ਹੋਇਆ ਸੀ। ਇੱਕ ਵੱਡੀ ਗੱਲ ਜਿਹੜਾ ਮੈਨੂੰ ਦੁੱਖ ਹੈ ਭਈਏ ਰਾਣੀ ਕੰਚਨ ਕੁਮਾਰੀ, ਇਹਨੇ ਸਾਡੇ ਕੌਰ ਸ਼ਬਦ ਨੂੰ ਵੀ ਬਦਨਾਮ ਕੀਤਾ। ਸਾਡੇ ਗੁਰੂਆਂ ਨੇ ਸਾਨੂੰ ਸਿੰਘ ਤੇ ਕੌਰ ਦਾ ਜਿਹੜਾ ਤਕੱਲੁਫ ਦਿੱਤਾ ਨਾ, ਮਤਲਬ ਤਖੱਲੁਸ, ਉਹ ਕੀ ਦਿੱਤਾ ਵੀ ਕੌਰ ਇੱਕ ਇਹੋ ਜਿਹਾ ਪੰਛੀ ਹੈ ਜਿਹੜਾ ਸ਼ੇਰ ਦੇ ਮੂੰਹ ਵਿੱਚੋਂ ਵੀ ਮਾਸ ਦਾ ਟੁਕੜਾ ਖੋਹ ਲੈਂਦਾ।
ਸ਼ਿਕਾਰ ਹੋ ਜਾਂਦਾ, ਖੋਹ ਲੈਂਦਾ।
ਤੇ ਅਸੀਂ ਇਹੋ ਜਿਹੇ ਜਾਂਬਾਜ਼ ਯੋਧਿਆਂ ਨੂੰ ਜਨਮ ਦੇਣ ਵਾਲੀਆਂ ਮਾਵਾਂ, ਸਾਡੀਆਂ ਕੁੱਖਾਂ ਚੋਂ ਹਰੀ ਸਿੰਘ ਨਲੂਏ ਵਰਗੇ ਜੰਮੇ, ਸਾਡੀਆਂ ਕੁੱਖਾਂ ਚੋਂ ਮਹਾਰਾਜਾ ਰਣਜੀਤ ਸਿੰਘ ਵਰਗੇ ਜੰਮੇ। ਤੇ ਮੇਰੇ ਕਹਿਣ ਦਾ ਮਤਲਬ ਵੀ ਇਸ ਲੜਕੀ ਨੇ ਗੰਦ ਹੀ ਇੰਨਾ ਪਾਤਾ ਸੀ। ਸਾਨੂੰ ਤਾਂ ਸਾਡੇ ਗੁਰੂਆਂ ਨੇ ਸ਼ਾਨ ਵਾਲਾ ਜੀਵਨ ਦਿੱਤਾ। ਅੱਜ ਸਾਡੀਆਂ ਬੱਚੀਆਂ ਪਾਇਲਟ ਹੈ, ਸਾਡੀਆਂ ਬੱਚੀਆਂ ਡੀਸੀ ਹੈ, ਸਾਡੀਆਂ ਬੱਚੀਆਂ ਅੰਤਰਿਕਸ਼ 'ਚ ਗਈਆਂ ਕਲਪਨਾ ਚਾਵਲਾ ਵਾਲੀ ਵਰਗੀਆਂ। ਮੈਂ ਬੱਚੀਆਂ ਦੀ ਆਜ਼ਾਦੀ ਦੇ ਵੀ ਹੱਕ 'ਚ ਹਾਂ, ਬੱਚੀਆਂ ਦੀ ਪੜ੍ਹਾਈ ਦੇ ਵੀ ਹੱਕ 'ਚ ਹਾਂ, ਪਰ ਮੈਂ ਇੱਕ ਬੱਚੀਆਂ ਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜਿੰਨੀ ਦੇਰ ਤੱਕ ਤੁਹਾਡੇ ਕੋਲ ਸੈਲਫ ਰਿਸਪੈਕਟ ਨਹੀਂ, ਤੁਸੀਂ ਜ਼ੀਰੋ। ਤੁਹਾਨੂੰ ਆਜ਼ਾਦੀ ਦਾ ਨਿੱਘ ਮਾਣੋ, ਪੜ੍ਹੋ ਲਿਖੋ, ਉੱਚੇ ਅਹੁਦਿਆਂ 'ਤੇ ਜਾਓ, ਪਰ ਤੁਹਾਨੂੰ ਇਹ ਅਧਿਕਾਰ ਕਿਸੇ ਨੇ ਨਹੀਂ ਦਿੱਤਾ ਆਪਦੇ ਪਿਓ ਦੀ ਪੱਗ ਨੂੰ ਲਾਜ ਲਾਓ। ਤੇ ਇਹ ਵੀ ਅਧਿਕਾਰ ਕਿਸੇ ਨੇ ਦਿੱਤਾ ਸਾਡੇ ਸ਼ਾਨਾਂ ਮੱਤੇ ਇਤਿਹਾਸ ਨੂੰ, ਸਾਡੇ ਪੰਜਾਬ ਦੇ ਵਿਰਸੇ ਨੂੰ ਕਲੰਕਿਤ ਕਰੋ। ਸੋ ਮੈਂ ਬੇਟੇ ਤੁਹਾਡੇ ਮਾਧਿਅਮ ਰਾਹੀਂ ਆਲ ਵਰਲਡ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸ
ਮਰਦ ਪ੍ਰਧਾਨ, ਮੈਂ ਆਪਾਂ ਗੱਲ ਕਰ ਲਈਏ, ਤੁਸੀਂ ਜਿਹੜਾ ਇਹ ਮਰਦ ਪ੍ਰਧਾਨ ਸਮਾਜ ਆ, ਇਹਦੇ ਵਿੱਚ ਅੱਜ ਕਿਹਾ ਜਾਂਦਾ ਔਰਤ ਮਰਦ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ, ਔਰਤ ਨੂੰ ਬਰਾਬਰ ਦੇਖਿਆ ਜਾਂਦਾ।
ਬੱਚੀ ਦੀ ਜਿਹੜੀ,
ਤੁਸੀਂ ਕਹਿੰਦੇ ਹੋ ਮੈਂ ਬੱਚਿਆਂ ਦੀ ਆਜ਼ਾਦੀ ਲਈ ਵੀ ਸਹਿਮਤ ਆ। ਕੀ ਹੈ ਮਰਦ ਪ੍ਰਧਾਨ ਸਮਾਜ ਦੇ ਵਿੱਚ ਜਦੋਂ ਔਰਤ ਤੰਗ ਕੱਪੜੇ ਪਾਉਂਦੀ ਹੈ, ਘੱਟ ਕੱਪੜੇ ਪਾਉਂਦੀ ਹੈ, ਤਾਂ ਉਹਦਾ ਨੰਗਣ ਕਿਉਂ ਦੇਖਿਆ ਜਾਂਦਾ? ਮਰਦ ਨੂੰ ਕਿਉਂ ਨਹੀਂ ਉਸ ਨਿਗਾਹ ਨਾਲ ਦੇਖਿਆ ਜਾਂਦਾ? ਔਰਤ ਕਿਉਂ ਔਰਤ ਬਾਰੇ ਹੀ ਗਲਤ ਸੋਚ ਦੇਖੀ ਜਾਂਦੀ ਹੈ ਵੀ ਇਹ ਨਗਨ ਅਵਸਥਾ ਦੇ ਵਿੱਚ ਹੈ, ਇਹਨੇ ਘੱਟ ਕੱਪੜੇ ਪਾਏ ਹੋਏ ਨੇ?
ਬੇਟਾ ਜੀ ਤੁਹਾਡਾ ਸਵਾਲ ਬੜਾ ਕ੍ਰਿਟੀਕਲ ਹੈ। ਮਰਦ ਤੇ ਔਰਤ ਦੀ ਬਣਤਰ ਹੀ ਅਕਾਲ ਪੁਰਖ ਨੇ, ਵਾਹਿਗੁਰੂ ਨੇ ਅੱਡ ਬਣਾਈ ਹੈ। ਔਰਤ ਹੈ ਨਾ, ਉਹ ਹਮੇਸ਼ਾ ਕੱਪੜਿਆਂ ਦੇ ਵਿੱਚ ਹੀ ਚੰਗੀ ਲੱਗੂਗੀ। ਤੁਹਾਡੀ ਭੈਣ, ਤੁਹਾਡੀ ਮਾਤਾ, ਤੁਹਾਡੀ ਪਤਨੀ ਤੁਹਾਨੂੰ ਸਿਰ ਢੱਕੀ ਸੋਹਣੀ ਲੱਗੂਗੀ, ਨਾ ਕਿ ਉਹ ਆਪਦਾ ਅੰਗ ਪ੍ਰਦਰਸ਼ਨ ਕਰਦੀ। ਮੈਂ ਇਸ ਗੱਲ ਦੇ ਕਦੇ ਵੀ ਸਹਿਮਤ ਨਹੀਂ ਕਿ ਕੋਈ ਬੱਚੀ ਭੀੜੇ ਕੱਪੜੇ ਪਾਵੇ, ਆਪਦਾ ਅੰਗ ਪ੍ਰਦਰਸ਼ਨ ਕਰੇ। ਸਾਡੇ ਤਾਂ ਗੁਰਬਾਣੀ ਵਿੱਚ ਸਪਸ਼ਟ ਲਿਖਿਆ, ਵਾਓ ਸੰਦੇ ਕੱਪੜੇ ਪਹਿਨੇ ਮੂਰਖ ਗਵਾਰ, ਵੀ ਜਿਹੜੇ ਕੱਪੜੇ ਟਰਾਂਸਪੇਰੈਂਟ ਹੈ, ਜਿਨ੍ਹਾਂ ਵਿੱਚੋਂ ਤੁਹਾਡਾ ਜਿਸਮ ਦਿਖਦਾ, ਉਹ ਮੂਰਖ ਤੇ ਗਵਾਰ ਲੋਕ ਪਹਿਨਦੇ ਆ। ਮੈਂ ਕਹਿੰਦੀ ਆ ਵੀ ਮਰਦ ਦੇ ਮੋਢੇ ਨਾਲ ਮੋਢਾ ਲਾ ਕੇ ਤੁਰਦੀਆਂ ਆ, ਸਾਡਾ ਕੰਟਰੀਬਿਊਸ਼ਨ ਬਰਾਬਰ ਦਾ। ਔਰਤ ਇੱਕ ਸਹਿਣਸ਼ੀਲਤਾ ਦੀ ਮੂਰਤ ਹੈ, ਔਰਤ ਦੇ ਨਾਲ ਹੀ ਸਮਾਜ ਦੀ ਸਿਰਜਣਾ ਹੋਣੀ ਹੈ। ਪਰ ਮੈਂ ਨਹੀਂ ਕਦੇ ਇਸ ਗੱਲ ਦੇ ਹੱਕ 'ਚ ਕਿ ਉਹ ਆਪਦਾ ਅੰਗ ਪ੍ਰਦਰਸ਼ਨ ਕਰੇ। ਸਾਨੂੰ ਜੋ ਅਕਾਲ ਪੁਰਖ ਨੇ ਬਣਾਇਆ ਨਾ, ਉਹ ਫਿਰ ਸਾਨੂੰ ਮਰਦ ਹੀ ਬਣਾ ਦਿੰਦਾ। ਮੈਂ ਤੁਹਾਡੇ ਕੁਐਸਚਨ ਜਿਹੜਾ ਤੁਸੀਂ ਪੁੱਛਿਆ ਬਹੁਤ ਡੂੰਘਾ ਤੇ ਕ੍ਰਿਟੀਕਲ ਕੁਐਸਚਨ ਹੈ ਤੁਹਾਡਾ, ਪਰ ਮੈਂ ਤੁਹਾਨੂੰ ਵੀ ਸਵਾਲ ਕਰਦੀ ਹਾਂ ਕਿ ਤੁਹਾਨੂੰ ਵੀ ਆਪਣੀ ਮਾਤਾ, ਆਪਣੀ ਭੈਣ, ਆਪਣੀ ਪਤੀ, ਆਪਣੀ ਬੇਟੀ ਕੱਪੜਿਆਂ ਦੇ ਵਿੱਚ ਹੀ ਚੰਗੀ ਲੱਗੂਗੀ।
ਇੱਕ ਲਾਸਟ ਸਵਾਲ ਆ ਮੇਰਾ ਤੁਹਾਨੂੰ ਕਿ ਇਦਾਂ ਦਾ ਕੰਟੈਂਟ ਜਦੋਂ ਸੋਸ਼ਲ ਮੀਡੀਆ ਤੇ ਜਿਹੜੇ ਵਿਅਕਤੀ ਦੇਖਦੇ ਆ, ਸਰਚ ਕਰਕੇ ਬਕਾਇਦਾ ਦੇਖਦੇ ਆਗੇ, ਮਾਨਸਿਕ ਸਥਿਤੀ ਉਹਨਾਂ ਦੀ ਇਦਾਂ ਦੀ ਹੋ ਜਾਂਦੀ ਹੈ ਵੀ ਉਹ ਔਰਤ ਦੇ ਵਿੱਚ ਰਿਸ਼ਤੇ ਨਾਤਿਆਂ ਦੇ ਵਿੱਚ, ਉਮਰ ਦੇ ਵਿੱਚ ਲਿਹਾਜ਼ ਕਰਨਾ ਭੁੱਲ ਜਾਂਦੇ ਨੇ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਗੈਂਗ ਰੇਪ, ਰੇਪ ਦਾ ਨਾਂ ਦਿੱਤਾ ਜਾਂਦਾ, ਕਤਲ ਵੀ ਹੁੰਦੇ ਨੇ ਸਮਾਜ 'ਚ, ਅਕਸਰ ਇਦਾਂ ਦੀਆਂ ਕਹਾਣੀਆਂ ਸਾਹਮਣੇ ਆਉਂਦੀਆਂ ਨੇ। ਕੀ ਇਹ ਕੰਟੈਂਟ ਜਿਹੜੇ ਹੁਣ ਬਣਾ ਰਹੇ ਆ, ਇਹਨਾਂ ਨਾਲ ਕੀ ਕਿੱਦਾਂ ਹੋਣਾ ਚਾਹੀਦਾ? ਇਦਾਂ ਦਾ ਕੰਟੈਂਟ ਜਿਹੜੇ ਲੋਕਾਂ ਦੀ ਮਾਨਸਿਕ ਸਥਿਤੀ ਨੂੰ ਵਿਗਾੜ ਰਹੇ ਆ, ਇਹਨਾਂ ਨੂੰ ਵੀ ਸੋਧਾ ਲੱਗਣਾ ਚਾਹੀਦਾ ਜਾਂ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ?
ਕੰਟੈਂਟ ਬਣਾਉਣ ਵਾਲੇ ਤਾਂ ਲੇਲੜੀਆਂ ਕੱਢਦੇ ਫਿਰਦੇ ਆ, ਇਹ ਤਾਂ ਕਾਂ ਮਾਰ ਕੇ ਟੰਗਿਆ। ਵਾਹਿਗੁਰੂ ਦੀ ਕਿਰਪਾ ਹੋ ਚੁੱਕੀ ਹੈ, ਹੁਣ ਮਾੜੇ ਕੰਟੈਂਟ ਨਹੀਂ ਬਣਨਗੇ, ਵਾਹਿਗੁਰੂ ਦੀ ਬਖਸ਼ਿਸ਼ ਹੋ ਗਈ ਹੈ। ਤੇ ਸੋਧਾ ਲਾਉਣਾ ਸਾਡੀ ਸਿੱਖ ਭਾਸ਼ਾ 'ਚ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਅਸੀਂ ਖੁਸ਼ ਹੈ।
ਦਰਸ਼ਕੋ, ਇਸ ਸਮੇਂ ਸਾਡੇ ਨਾਲ ਰਜਿੰਦਰ ਕੌਰ ਜੈਤੋ ਮੌਜੂਦ ਸੀਗੇ ਕਿ ਕੰਚਨ ਕੁਮਾਰੀ ਦੇ ਨਾਲ ਜੋ ਹੋਇਆ ਇਸ ਸਮੇਂ ਪੂਰਾ ਪੰਜਾਬ ਕਹਿ ਰਿਹਾ ਕੰਚਨ ਕੁਮਾਰੀ ਦੇ ਨਾਲ ਉਹੀ ਹੋਣਾ ਚਾਹੀਦਾ ਸੀਗਾ ਜੋ ਉਹਦੇ ਨਾਲ ਹੋਇਆ। ਸਾਰਾ ਪੰਜਾਬ ਇਸ ਸਮੇਂ ਕੰਚਨ ਕੁਮਾਰੀ ਨਾਲ ਜੋ ਹੋਇਆ ਉਹਦੀ ਖੁਸ਼ੀ ਮਨਾ ਰਿਹਾ ਹੈਗਾ। ਤੁਸੀਂ ਕੀ ਸਮਝਦੇ ਹੋ ਵੀ ਕੰਚਨ ਕੁਮਾਰੀ ਨਾਲ ਸਹੀ ਹੋਇਆ ਜਾਂ ਗਲਤ ਹੋਇਆ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਚੈਨਲ waqt de bol ਨਾਲ ਜੁੜੇ ਰਹਿਣ ਲਈ ਦਰਸ਼ਕੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।